ਬਰੀਜ਼ਾ ਗੱਡੀ ਵਾਈਟ ਕਲਰ ਦੀ ਖੜੀ ਮਿਲੀ, ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਇੱਕ ਲੜਕਾ ਔਰ ਇੱਕ ਲੜਕੀ ਜੋ ਕੋਈ ਨਸ਼ਾ ਕੰਜ਼ਿਊਮ ਕਰਨ ਦੀ ਤਿਆਰੀ ਵਿੱਚ ਸੀ, ਜਿਨ੍ਹਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਦੇ ਕਬਜ਼ੇ ਵਿੱਚੋਂ 20 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਔਰ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਕਾਰ ਬਰੀਜ਼ਾ PB 36 K 7296 ਮਿਲੀ ਆ।
ਬਸ ਥੋੜਾ ਜਿਹਾ।
ਇਹ ਤੇ ਉਹ ਕਰਦੇ ਸੀ ਉਹਨਾਂ ਨੂੰ, ਮੈਂ ਕਿਹਾ ਕੱਲ੍ਹ ਨੂੰ ਕੋਈ ਜੋ ਇੱਕ ਸਾਲ ਹੋਰ ਇਹਦੀ।
ਦੋ ਲੜਕਾ ਲੜਕੀ ਫੜੇ ਆ, ਕੀ ਮੈਟਰ ਆ ਪ੍ਰੋਪਰ, ਕਿੱਥੋਂ ਬਰਾਮਦੀ ਇਹਨਾਂ ਦੀ ਕੀਤੀ ਆ, ਕਿਉਂ, ਕੀ ਕੀ ਆ ਜੀ? ਹਾਂਜੀ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ, ਐਸਐਸਪੀ ਸਾਹਿਬ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਡਰੱਗ ਡਰਾਈਵ ਚਲਾਈ ਜਾ ਰਹੀ ਹੈ ਇਲਾਕੇ ਵਿੱਚ, ਥਾਣਾ ਫਿਲੌਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਥਾਣਾ ਫਿਲੌਰ ਦੀ ਲੇਡੀ ਏਐਸਆਈ ਅਮਨਦੀਪ ਕੌਰ ਤੇ ਉਸ ਦੀ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਹਾਈਵੇ ਦੇ ਫਿਲੌਰ ਤੋਂ ਗੁਰਾਇਆ ਸਾਈਡ ਨੂੰ ਜਾ ਰਹੇ ਸੀ ਕਿ ਮੁਠੱਡਾ ਕਲਾਂ ਫਾਟਕ ਦੇ ਨੇੜੇ ਇੱਕ ਬਰੀਜ਼ਾ ਗੱਡੀ ਵਾਈਟ ਕਲਰ ਦੀ ਖੜੀ ਮਿਲੀ, ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਇੱਕ ਲੜਕਾ ਔਰ ਇੱਕ ਲੜਕੀ ਜੋ ਕੋਈ ਨਸ਼ਾ ਕੰਜ਼ਿਊਮ ਕਰਨ ਦੀ ਤਿਆਰੀ ਵਿੱਚ ਸੀ, ਜਿਨ੍ਹਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਦੇ ਕਬਜ਼ੇ ਵਿੱਚੋਂ 20 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਔਰ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਕਾਰ ਬਰੀਜ਼ਾ PB 36 K 7296 ਮਿਲੀ ਆ ਔਰ ਜਿਨ੍ਹਾਂ ਦੀ ਪੁੱਛਗਿੱਛ ਤੇ ਇਹਨਾਂ ਨੇ ਦੱਸਿਆ ਕਿ ਉਹ ਜੋ ਬਰਾਮਦ ਹੋਇਆ ਚਿੱਟਾ ਹੈਰੋਇਨ ਕੁਲਵਿੰਦਰ ਸਿੰਘ ਉਰਫ ਕਿੰਦਾ, ਸਨ ਆਫ ਰਾਮ ਪ੍ਰਕਾਸ਼, ਵਾਸੀ ਪਿੰਡ ਮੁਠੱਡਾ ਕਲਾਂ, ਥਾਣਾ ਫਿਲੌਰ ਪਾਸੋਂ ਲੈ ਕੇ ਆਏ ਆ ਔਰ ਉਸ ਨੂੰ ਵੀ ਅਸੀਂ ਇਮੀਡੀਏਟ ਗ੍ਰਿਫਤਾਰ ਕਰ ਲਿਆ ਗਿਆ। ਅਤੇ ਜੋ ਇਹ ਲੜਕਾ, ਉਸਨੇ ਆਪਣੀ ਪਛਾਣ ਗੁਰਲੀਨ ਸਿੰਘ ਸਨ ਆਫ ਸਤਨਾਮ ਸਿੰਘ, ਵਾਸੀ ਢੱਕੋਵਾਲ, ਥਾਣਾ ਮੇਹਟੀਆਣਾ, ਜ਼ਿਲ੍ਹਾ ਹੁਸ਼ਿਆਰਪੁਰ ਅਤੇ ਲੜਕੀ ਜਿਸ ਨੇ ਆਪਣਾ ਨਾਮ ਬਲਵਿੰਦਰ ਕੌਰ, ਪਤਨੀ ਰਣਦੀਪ ਸਿੰਘ, ਵਾਸੀ ਖਾਟੀ, ਥਾਣਾ ਸਦਰ ਫਗਵਾੜਾ, ਜ਼ਿਲ੍ਹਾ ਕਪੂਰਥਲਾ ਦੱਸਿਆ, ਜੋ ਇਹਨਾਂ ਦੇ ਬਰਖਲਾਫ ਮੁਕੱਦਮਾ ਨੰਬਰ 199 ਮਿਤੀ 22/7/24 ਅੰਡਰ ਸੈਕਸ਼ਨ 21 ਬੀ 61, 85 ਐਨਡੀਪੀਐਸ ਐਕਟ ਥਾਣਾ ਫਿਲੌਰ ਰਜਿਸਟਰਡ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਕੋਰਟ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕੀ ਇਹ ਦੋਨੋਂ ਜਣੇ ਰਿਸ਼ਤੇਦਾਰੀ ਆ ਇਹਨਾਂ ਦੀ?
ਇਹ ਜੋ ਲੜਕਾ ਗੁਰਲੀਨ ਸਿੰਘ ਆ, ਔਰ ਲੜਕੀ ਬਲਵਿੰਦਰ ਕੌਰ ਇਹਦੀ ਸਕੀ ਭੂਆ ਦੀ ਬੇਟੀ ਆ ਔਰ ਇਹ ਇਕੱਠੇ ਜਿਹੜੇ ਆ ਅਡਿਕਟਡ ਨੇ, ਨਸ਼ਾ ਪੀਂਦੇ ਆ ਔਰ ਇੱਥੋਂ ਲਿਜਾ ਕੇ ਅੱਗੇ ਵੇਚਦੇ ਆ।
ਕੋਈ ਪਹਿਲੇ ਮੁਕੱਦਮੇ ਇਹਨਾਂ ਤੇ?
ਨਹੀਂ, ਇਹਨਾਂ ਦਾ ਪਿਛਲਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ। ਇਹ ਫਸਟ ਮੁਕੱਦਮਾ ਇਹਨਾਂ ਦਾ।
ਕਿੱਥੇ ਵੇਚਣਾ ਸੀਗਾ ਲਿਆ ਕੇ ਇਹਨਾਂ ਨੇ?
ਇਹ ਆਪਣੇ ਉਧਰ ਪਿੰਡਾਂ ਵਿੱਚ, ਫਗਵਾੜੇ ਏਰੀਏ ਵਿੱਚ ਵੇਚਦੇ ਨੇ।
ਠੀਕ ਹੈ।
ਕੁਝ ਪੀ ਲੈਂਦੇ ਆ, ਕੁਝ ਵੇਚ ਦਿੰਦੇ ਨੇ।